ਲਓ ਵੀ ਮਿੱਤਰੋ, ਆਪਾਂ ਕਿਸਾਨੀ ਮੇਲੇ ਤੇ ਮਲੋਟ ਪਹੁੰਚੇ ਹੋਏ ਸੀ ਤੇ ਬਾਈ ਆਪਣੇ ਨਾਲ ਜੁੜ ਰਿਹਾ ਗ੍ਰੀਨ ਲਾਈਨ ਵਾਲੇ, ਤੇ ਬਾਈਆਂ ਨਾਲ ਗੱਲ ਕਰਾਂਗੇ ਵੀ ਕਿਹੜੀ ਕਣਕ ਦਾ ਵੀ ਨਵਾਂ ਆਇਆ ਤੇ ਚਰੀ ਟਾਂਡੇ ਦਾ ਕਿਹੜਾ ਵੀ ਨਵਾਂ ਆਇਆ। ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਆ ਜਾਓ ਕਰਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਕਿਹੜਾ ਵੀ ਆਇਆ ਜੀ ਅੱਜ, ਜੇ ਕਣਕ ਦੀ ਗੱਲ ਕਰੀ ਜਾਵੇ ਆਪਾਂ?
ਕਣਕ ਦੀ ਗੱਲ ਕਰੀਏ, ਨਵਾਂ ਬੀਜ ਆਇਆ ਜੀ, ਰਿਸਰਚ ਵੈਰਾਈਟੀ ਹੈ ਇਹ।
ਹਾਂਜੀ।
ਗ੍ਰੀਨ ਲਾਈਨ ਦਾ ਬਾਈ ਬਹੱਤਰ ਬੀਜ ਆਪਣਾ ਆਇਆ ਜੀ।
ਠੀਕ ਹੈ ਜੀ।
ਹਾਂਜੀ, ਇਹ ਮੰਨ ਲਓ ਅਗੇਤੀ ਪਛੇਤੀ ਦੋਨਾਂ 'ਚ ਹੀ ਕੰਮ ਦਿੰਦਾ ਜੀ ਇਹ।
ਤੇ ਠੀਕ ਹੈ ਜੀ।
ਭਲਾ ਤਾਂ ਇਹਨੂੰ ਅਗੇਤੀ ਬਿਜਾਈ ਕਰਵਾ ਦਿਓ, ਅਗੇਤੀ ਝਾੜ ਪੈਂਹਠ ਤੋਂ ਸੱਤਰ ਮਣ ਹੋਵੇਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਛੇਤੀ ਦੀ ਗੱਲ ਕਰੀਏ, ਜਿਵੇਂ ਕਈ ਜ਼ਿਮੀਦਾਰ ਨਰਮੇ ਵਾਲੇ ਵਾਹਣ ਹੁੰਦੇ ਆ, ਜਿਵੇਂ ਜਨ ਜਨਵਰੀ ਦੇ ਵਿੱਚ ਬਿਜਾਂਦ ਕਰਦੇ ਆ, ਉਹਨਾਂ ਦੇ ਵਿੱਚ ਇਹਦਾ ਪਚਵੰਜਾ ਛਪੰਜਾ ਮਣ ਅਠਵੰਜਾ ਮਣ ਦੇ ਕਰੀਬ ਔਸਤ ਆ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਰ ਜੇ ਆਪਾਂ ਇਹਦੇ ਵੈਰਾਈਟੀ ਦੀ ਗੱਲ ਕਰੀਏ, ਹੁਣ ਜਿਵੇਂ ਗੇਤੀ ਪਛੇਤੀ ਦੀ ਗੱਲ ਕਰ ਲਈ ਤੁਸੀਂ, ਝਾੜ ਦੀ ਵੀ ਆਪਾਂ ਗੱਲ ਕਰ ਲਈ, ਤੇ ਵੀ ਇਹ ਕਿੱਲੇ ਦੀ ਏਕੜ ਦੀ ਕਿੰਨੀ ਪੈਂਦੀ ਆਪਣੀ, ਜੇ ਆਪਾਂ ਇਹਦੀ ਗੱਲ ਕੀਤੀ ਜਾਵੇ?
ਇਹਦੀ ਏਕੜ ਦੀ ਗੱਲ ਕਰੀਏ ਵੀ ਇਹਨੇ ਨਾ ਆਮ ਕਣਕਾਂ ਜੇ ਆਪਾਂ ਚਾਲੀ ਕਿਲੋ ਬੀਜ ਪਾਉਂਦੇ ਆ ਜੀ ਇਹਦਾ ਬਿਜਾਈ ਤੇ, ਇਹ ਬੱਤੀ ਤੇਤੀ ਕਿਲੋ ਐਂਡ ਆ ਪੈਂਤੀ ਕਿਲੋ, ਕਿਉਂਕਿ ਇਹਦੀ ਖਾਸ ਕੁਆਲਿਟੀ ਇਹ ਹੈ ਵੀ ਇਹਨੇ ਝੋਨੇ ਤਰ੍ਹਾਂ ਬੂਟਾ ਬਣਾਉਣਾ ਥੱਲਿਓਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲੇ ਪਾਣੀ ਤੇ ਹੀ ਇਹਨੇ ਛਾਂ ਕਰ ਜਾਣੀ ਹੈ।
ਠੀਕ ਹੈ ਜੀ।
ਦੂਜੀਆਂ ਕਣਕਾਂ ਨਾਲੋਂ ਇੱਕ ਪਾਣੀ ਇਹਨੇ ਘੱਟ ਲੈਣਾ। ਕਿਉਂ?
ਦੂਜੀਆਂ ਕਣਕਾਂ ਨਾਲ।
ਹਾਂਜੀ, ਥੱਲੇ ਇਹਨਾਂ ਨੇ ਧੁੱਪ ਨਹੀਂ ਲੱਗਣ ਦੇਣੀ, ਛਾਂ ਕਰ ਜੂਗੀ।
ਹਾਂਜੀ।
ਸਭ ਤੋਂ ਵੱਡਾ ਫਾਇਦਾ ਇਹਦਾ ਇਹ ਹੈ ਵੀ ਤੂੜੀ ਦੀ ਈਲਡ ਵੀ ਜ਼ਿਆਦਾ ਨਿਕਲਦੀ ਆ, ਕਿਉਂਕਿ ਇਹਦੀ ਹਾਈਟ ਜਿਵੇਂ ਆਪਾਂ ਉਨੱਤੀ ਸਤਾਹਠ ਜਿੰਨੀ ਗੱਲ ਕਰੀਏ ਵੀ ਉਸ ਤਰ੍ਹਾਂ ਹਾਈਟ ਹੋ ਜਾਂਦੀ ਆ, ਫੁੱਲ ਹਾਈਟ, ਝਾੜ ਵੀ ਫੁੱਲ ਹੁੰਦਾ, ਕਿਉਂਕਿ ਜਿੰਨੀ ਜੜ ਮਜ਼ਬੂਤ ਹੋਊਗੀ ਓਨਾ ਹੀ ਝਾੜ ਵਧੀਆ ਹੋਊਗਾ ਤੇ ਡਿੱਗਣ ਦੀ ਸਮੱਸਿਆ ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਡਿੱਗਣ ਦੀ ਸਮੱਸਿਆ ਨਹੀਂ ਹੈਗੀ, ਨਾੜ ਦੀ ਮੋਟੀ ਹੈ।
ਮੋਟੀ ਆ। ਇੱਕ ਇਹਦੀ ਗੰਢ ਦੀ ਗੱਲ ਕਰੀਏ ਨਾ, ਗੰਢ ਤੋਂ ਗੰਢ ਦਾ ਆਮ ਵਾਇਆ ਜ਼ਿਆਦਾ ਹੋ ਜਾਂਦਾ, ਇਹਦੀ ਗੰਢ ਨੇੜੇ ਆ, ਗੰਢ ਬਹੁਤ ਮਜ਼ਬੂਤ ਆ।
ਹਾਂਜੀ। ਠੀਕ ਹੈ ਜੀ।
ਜ਼ਿਮੀਂਦਾਰ ਜਿਹੜੇ ਵੀ ਬੀਜਣਗੇ ਇਹ ਗੱਲ ਨੋਟ ਕਰਨ ਵੀ ਇਹ ਬਹੁਤ ਮਜ਼ਬੂਤ ਨਾੜ ਹੁੰਦਾ ਇਹਦਾ।
ਹਾਂਜੀ। ਠੀਕ ਹੈ ਜੀ।
ਫੇਰ ਗੱਲ ਕਰੀਏ ਇਹਦੇ ਪਾਣੀਆਂ ਦੀ, ਪਾਣੀ ਆਪਾਂ ਕਹਿਤਾ ਵੀ ਇਹ ਪਾਣੀ ਇੱਕ ਤਾਂ ਘੱਟ ਲੈਣਾ ਹੀ ਲੈਣਾ ਪੱਕਾ ਹੀ ਇਹਨੇ, ਤੇ ਤੂੜੀ ਵੀ ਜ਼ਿਆਦਾ ਨਿਕਲਣੀ ਇਹਦੀ।
ਠੀਕ ਠੀਕ ਹੈ ਜੀ।
ਇੱਕ ਹੋਰ ਮੇਨ ਇਹਦੀ ਹੈਗੀ ਆ ਵੀ ਇਹਨੂੰ ਯੂਰੀਆ ਆਪਾਂ ਕਈ ਜ਼ਿਮੀਂਦਾਰ ਘਰੇ ਖਾਣ ਜੋਗੀ ਰੱਖ ਲੈਂਦੇ ਆ ਕਣਕ।
ਠੀਕ ਹੈ ਜੀ। ਖਾਦ ਖੁਰਾਕ ਦੀ ਗੱਲ ਕਰੀਏ ਜੇ ਆਪਾਂ ਨਾ।
ਹਾਂਜੀ ਹਾਂਜੀ। ਯੂਰੀਆ ਇਹਨੂੰ ਪਾਓ ਜਾਂ ਨਾ ਪਾਓ, ਰੰਗ ਇਹਦਾ ਕਾਲਾ ਸ਼ਾਹ ਰਹੂਗਾ।
ਠੀਕ ਹੈ ਜੀ। ਕਾਲਾ ਸਾਰੋ।
ਇਹ ਅਲੱਗ ਕੁਆਲਿਟੀ ਹੈ।
ਜਿਵੇਂ ਹੁਣ ਆਪਾਂ ਸਾਰਾ ਆਪਾਂ ਗੱਲ ਕਰਦੇ ਹਾਂ, ਦੂਜੀ ਦੀ ਤੁਲਨਾ 'ਚ ਗੱਲ ਕਰੀਏ, ਦੂਜੀ ਕਣਕ 'ਚ ਆਪਾਂ ਉਨੱਤੀ ਸਤਾਹਠ ਲਾ ਲਓ ਜਾਂ ਕੋਈ ਵੈਰਾਈਟੀ ਲਾ ਲਓ, ਆਪਾਂ ਅਫਸੋਸ ਕਰੋ ਵੀ ਤਿੰਨ ਬੋਰੀਆਂ ਪਾ ਰਹੇ ਹਾਂ ਕਿੱਲੇ ਦੀਆਂ, ਠੀਕ ਹੈ। ਇਹਦੇ ਵਿੱਚ ਕੀ ਅੰਤਰ ਰਹਿ ਗਿਆ ਵੀ ਇਹਦੇ ਵਿੱਚ ਕਿੰਨੀ ਪਾਉਣੀ ਚਾਹੀਦੀ ਆਪਾਂ ਨੂੰ ਰੇ?
ਇਹਦੇ 'ਚ ਅਸੀਂ ਤਾਂ ਕਹਿੰਦੇ ਯੂਰੀਆ ਘੱਟ ਤੋਂ ਘੱਟ ਪਾਓ, ਯੂਰੀਆ ਬਾਹਲਾ ਪਾਉਣ ਦਾ ਫਾਇਦਾ ਨਹੀਂ, ਕਿਉਂਕਿ ਆਪਣੇ ਜ਼ਿਮੀਂਦਾਰਾਂ ਨੇ ਖੇਤ ਪਹਿਲਾਂ ਹੀ ਯੂਰੀਆ ਡੀਏਪੀ ਨਾਲ ਬਹੁਤ ਭਰ ਰੱਖੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹਨੂੰ ਜਦੋਂ ਧੁੱਪ ਲੱਗੂਗੀ, ਨਾਈਟ੍ਰੋਜਨ ਇਹਨੇ ਧੁੱਪ ਤੋਂ ਆਪਣੇ ਆਪ ਹੀ ਲੈ ਲੈਣੀ ਹੈ।
ਹਾਂਜੀ। ਆਪਣੇ ਆਪ।
ਹਾਂਜੀ। ਇੱਕ ਇਹਦਾ ਝੰਡਾ ਪੱਤਾ ਜਿਹੜਾ ਹੁੰਦਾ, ਮੇਨ ਪੱਤਾ ਉੱਪਰਲਾ ਹੁੰਦਾ, ਉਹ ਇਹਨੇ ਕਲੋਰੋਫਿਲ ਲੈਣੀ ਹੁੰਦੀ ਆ ਸੂਰਜ ਤੋਂ, ਇਹਦਾ ਪੱਕਦਿਆਂ ਤੱਕ ਝੰਡਾ ਪੱਤਾ ਇਹ ਬਿਲਕੁਲ ਨਾਲ ਖੜਾ ਰਹੂਗਾ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ,
ਆਮ ਕੋਈ ਵੀ ਕਣਕ ਨਿਸਰਦੀ ਹੈ ਨਾ ਜਦੋਂ, ਝੰਡਾ ਪੱਤਾ ਬੈਂਡ ਪਾ ਜਾਂਦਾ।
ਖੜਾ ਰਹੂਗਾ। ਹਾਂਜੀ, ਬੈਂਡ ਪਾ ਜਾਂਦਾ,
ਹਾਂ, ਇਹਨੇ ਕਲੋਰੋਫਿਲ ਲੈਂਦੇ ਰਹਿਣਾ, ਇਹਨੂੰ ਤਾਕਤ ਮਿਲਦੀ ਰਹਿਣੀ ਆ, ਜੜ ਤੋਂ ਵੀ ਮਿਲਣੀ, ਉੱਪਰੋਂ ਵੀ ਮਿਲਣੀ ਆ।
ਤਾਕਤ ਮਿਲਦੀ ਨਾ। ਜੇ ਹੁਣ ਸਰ ਆਪਾਂ ਕਰੀਏ ਸਰਫੇਹਾਂ ਵਾਲੇ ਪਾਸੇ ਆ ਜਾਈਏ ਵੀ ਦੂਜੀਆਂ ਦੀ ਤੁਲਨਾ 'ਚ ਜਿਵੇਂ ਉਨੱਤੀ ਸਤਾਹਠ ਲਾ ਲਓ, ਤੇਲੇ ਵਾਲੀ ਲਾ ਲਓ ਜਾਂ ਕੁਝ ਹੋਰ ਲਾ ਲਓ, ਝੁਲਸ ਰੋਗ ਜਾਂ ਆਪਾਂ ਕਹਿ ਦਿੰਦੇ ਹਾਂ ਜਿਹਨਾਂ ਨੂੰ ਆਮ, ਵੀ ਇਹਦੇ ਵਿੱਚ ਕਿੰਨੀਆਂ ਸਰਪੇਹਾਂ ਆਪਾਂ ਨੂੰ ਲੋੜ ਪੈਂਦੀ ਹੈ?
ਹਾਂਜੀ ਹਾਂਜੀ। ਆਪਾਂ ਮੇਨ ਗੱਲ ਕਰੀਏ, ਅਸੀਂ ਅੰਮ੍ਰਿਤਸਰ ਦੇ ਕੋਲੇ ਦਬੁਰਜੀ ਪਿੰਡ ਆ, ਕਿਸੇ ਭਰਾ ਦਾ ਫਾਰਮ ਵੇਲਾ ਬਣਿਆ ਹੋਇਆ, ਹੋਟਲ ਬਣਾਇਆ ਐਨ ਆਰ ਆਈ ਭਰਾਵਾਂ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ।
ਉਹਨੇ ਇੱਕ ਏਕੜ ਬਿਲਕੁਲ ਆਰਗੈਨਿਕ ਲਾਇਆ ਸੀਗਾ, ਬਿਲਕੁਲ ਬਿਲਕੁਲ ਨਹੀਂ ਤਿੰਨ ਪਾਣੀ ਲਾਏ ਸੀ ਉਹਨੇ।
ਆਰਗੈਨਿਕ ਰੇਹ ਸਰਪੇ ਫਿਰ ਰਹਿਤ। ਠੀਕ ਹੈ ਜੀ।
ਉਹਦੀ ਪੰਤਾਲੀ ਮਣ ਦੀ ਔਸਤ ਆਈ ਸੀਗੀ, ਪੰਤਾਲੀ ਮਣ ਦੀ।
ਪੰਤਾਲੀ ਮਣ ਦੀ। ਠੀਕ ਹੈ ਜੀ,
ਅਸੀਂ ਡੈਮੋ ਤੌਰ ਤੇ ਲਵਾਇਆ ਸੀ ਆਰਗੈਨਿਕ।
ਠੀਕ ਹੈ ਜੀ,
ਰੰਗ ਉੱਥੇ ਸਾਨੂੰ ਪਤਾ ਲੱਗਿਆ ਵੀ ਬਿਲਕੁਲ ਕਾਲਾ ਛਾ ਰਿਹਾ ਸੀਗਾ, ਬੱਲੀ ਦਾ ਸਾਈਜ਼ ਵੀ ਪੂਰਾ ਸੀਗਾ, ਦਾਣਿਆਂ ਦੀ ਮੋਟਾਈ ਵੀ ਪੂਰੀ ਸੀ।
ਠੀਕ ਹੈ ਜੀ, ਠੀਕ ਹੈ ਜੀ,
ਉਹਨੇ ਘਰੇ ਖਾਣ ਜੋਗੀ ਰੱਖੀ, ਬਹੁਤ ਵਧੀਆ। ਉਹਨੇ ਬਾਅਦ ਚ ਵੀ ਗੱਲਬਾਤ ਹੁੰਦੀ ਰਹੀ ਹੈ, ਬਹੁਤ ਵਧੀਆ ਰਹੀ ਹੈ ਉਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਸ ਤੋਂ ਇਹ ਤਾਂ ਹੋ ਗਈ ਕਣਕ ਦੀ ਗੱਲ ਜੀ।
ਹਾਂਜੀ।
ਕਣਕ ਤੋਂ ਇਲਾਵਾ ਆਪਣੇ ਕੋਲੇ ਜੇ ਆਪਾਂ ਚਰੀ ਟਾਂਡੇ ਦੀ ਗੱਲ ਕਰੀਏ, ਬਾਜਰੇ ਦੀ ਜਾਂ ਹੋਰ ਕੀ ਕੀ ਵੈਰਾਈਟੀਆਂ ਆਪਣੇ ਕੋਲੇ ਹੋਰ ਨੇ?
ਆਪਣੇ ਕੋਲੇ ਮੱਕੇ ਦੀਆਂ ਵੈਰਾਈਟੀਆਂ ਆਉਂਦੀਆਂ ਲਗਭਗ ਤਿੰਨ ਦੇ ਕਰੀਬ।
ਹਾਂਜੀ ਹਾਂਜੀ
ਬਾਕੀ ਆਪਣੇ ਗੱਲ ਕਰੀਏ ਜਵਾਰ ਦੀ, ਮਲਟੀ ਕੱਟ ਜਵਾਰ ਆਉਂਦੀ ਆ ਤੇ ਆਪਣੇ ਸਿੰਗਲ ਕੱਟ ਆਉਂਦੀ ਆ।
ਹਾਂਜੀ, ਠੀਕ ਹੈ ਜੀ,
ਬਹੁਤ ਵਧੀਆ ਵੈਰਾਈਟੀਆਂ, ਜਿਹੜੇ ਜਿਹੜੇ ਭਰਾ ਜ਼ਿਮੀਂਦਾਰਾਂ ਨੇ ਬੀਜੀਆਂ ਜਾਂ ਵੀਡੀਓ ਸੁਣਨਗੇ, ਉਹਨਾਂ ਨੂੰ ਤਾਂ ਆਪਣੇ ਆਪ ਪਤਾ ਲੱਗ ਗਿਆ ਨਾ ਵੀ ਵਾਕਈ ਰਿਜ਼ਲਟ ਹੈਗਾ।
ਹਾਂਜੀ, ਠੀਕ ਹੈ ਜੀ।
ਤੇ ਸਿੰਗਲ ਕੱਟ 'ਚ ਆਪਾਂ ਇੱਕ ਹਰੀ ਭਰੀ ਗੋਲਡ ਦਿੱਤੀ ਸੀ ਦੋ ਕਿਲੋ ਕਨਾਲ ਦੀ।
ਦੋ ਕਿਲੋ ਕਨਾਲ ਦੀ ਕਿ ਦਿਖਾਣਾ ਜੀ।
ਹਾਂਜੀ, ਆਹ ਦੋ ਕਿਲੋ ਕਨਾਲ ਦੀ ਦਿੱਤੀ ਸੀ ਜੀ।
ਠੀਕ ਹੈ ਜੀ,
ਇਹਨੂੰ ਭਲਾ ਤਾਂ ਛੱਟੇ ਨਾਲ ਬੀਜੋ, ਜੇ ਬਿਜਾਈ ਕਰਨੀ ਹੈ ਤਾਂ ਡੇਢ ਕਿਲੋ ਕਨਾਲ ਦੀ।
ਹਾਂਜੀ, ਡੇਢ ਕਿਲੋ ਕਨਾਲ ਦੀ।
ਅਸੀਂ ਜ਼ਿਮੀਂਦਾਰ ਭਰਾ ਆਮ ਕਹਿੰਦੇ ਆ ਤਿੰਨ ਕਿਲੋ ਬੀਜ ਵੀ ਥੋੜਾ, ਪਰ ਜਿੰਨੀ ਆਪਾਂ ਇਹਨੂੰ ਵਿਰਲੀ ਰੱਖਾਂਗੇ ਨਾ, ਟਾਂਡਾ ਮੱਕੇ ਤਰ੍ਹਾਂ ਮੋਟਾ, ਹਾਈਟ ਪੂਰੀ ਲਊਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਕੀ ਜਿੰਨੇ ਵੀ ਆਪਣੇ ਕੁਆਲਿਟੀ ਹੈ, ਇਹ ਬਹੁਤ ਵਧੀਆ ਬੈਸਟ ਰਹੀ ਹੈ ਐਤਕੀ ਇਸ ਵਾਰ, ਹਾਈਟ ਪੱਖੋਂ, ਟਾਂਡੇ ਪੱਖੋਂ, ਤੇ ਪਸ਼ੂ ਵੀ ਚਾਹ ਕੇ ਖਾਂਦੇ, ਪੱਕਦੀ ਨਹੀਂ ਐਂਡ ਤੱਕ।
ਠੀਕ ਹੈ, ਠੀਕ ਹੈ ਜੀ।
ਜਿਹੜੀ ਮੇਨ ਜਿੰਨੀ ਆਪਾਂ ਸੰਘਣੀ ਬਿਜਾਈ ਕਰਾਂਗੇ ਨਾ ਜੀ, ਉਹਦੇ ਮੰਨ ਲਓ ਦੋ ਤੋਂ ਤਿੰਨ ਪੱਤੇ ਥੱਲੇ ਪੀਲੇ ਪੈਣੇ ਹੀ ਪੈਣੇ ਆ, ਕਿਉਂਕਿ ਹਵਾ ਨਹੀਂ ਕ੍ਰਾਸ ਹੋਣੀ, ਨਾ ਹੀ ਉਹਨੂੰ ਧੁੱਪ ਲੱਗਣੀ ਆ।
ਪੱਕਦੀ ਨਹੀਂ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਫੰਗਸ ਦਾ ਕਾਰਨ ਬਣ ਕੇ ਉਹਨਾਂ ਕੋਈ ਨਾ ਕੋਈ ਉਹਨੇ ਪੀਲੇ ਪੈਣੇ ਹੀ ਪੈਣੇ ਆ।
ਠੀਕ ਹੈ ਜੀ।
ਇਹਦਾ ਕੱਚੇ ਟਾਂਡੇ ਰਹੇ ਬਿਲਕੁਲ।
ਕੱਚੇ।
ਹਾਂਜੀ, ਇੱਕ ਆਪਣੇ ਕਿਲੋ ਕਨਾਲ ਦੀ ਆਉਂਦੀ ਆ ਹਨੀ ਗ੍ਰੇਸ ਦੇ ਨਾਂ ਤੇ, ਉਹਦਾ ਵੀ ਆਪਣੇ ਹਾਈਟ ਲਗਭਗ ਅਠਾਰਾਂ ਤੋਂ ਉੱਨੀ ਫੁੱਟ ਹਾਈਟ ਹੈ ਇਸ ਵਾਰ ਮਿਨੀ।
ਠੀਕ, ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਵੀਡੀਓ ਵੀ ਅਸੀਂ ਆਪਣੇ ਪੇਜਾਂ ਤੇ ਪਾਈਆਂ ਹੋਈਆਂ।
ਠੀਕ ਹੈ ਜੀ, ਹਾਂਜੀ।
ਤੇ ਇੱਕ
ਜਿਵੇਂ ਆਪਾਂ ਹੁਣ ਸਰ ਗੱਲ ਕਰ ਦਿੰਦੇ ਆ, ਤੁਹਾਡੀ ਵਿੱਚ ਹੈ ਗੱਲ, ਜਿਵੇਂ ਚਰੀ ਦਾ ਵੀ ਐਂਡ ਤੇ ਆ ਕੇ ਚਰੀ ਪੱਕ ਜਾਂ ਸੁੱਕੀ ਜੇ ਲੱਗ ਜਾਂਦੀ ਹੈ, ਉਹਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਹੈਗੀ ਆਪਣੀ?
ਹਾਂਜੀ ਹਾਂਜੀ, ਨਾ ਨਾ ਜੀ, ਕੋਈ ਸਮੱਸਿਆ ਨਹੀਂ, ਬਿਲਕੁਲ ਹੀ ਸਮੱਸਿਆ ਨਹੀਂ, ਇੱਕ ਪਰਸੈਂਟ ਵੀ ਹੈ ਨਹੀਂ ਜੀ, ਕਿਉਂਕਿ ਇਹ ਹਾਈਬ੍ਰਿਡ ਚ ਆ ਜਾਂਦੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਆਪਣੀ ਸਰੋਂ ਆਉਂਦੀ ਅਨਵਿਕਾ ਅਨਵਿਕਾ ਦੇ ਨਾਂ ਤੇ।
ਅਨਵੀਕਾ।
ਹਾਂਜੀ, ਇਹ ਬਿਲਕੁਲ ਚੌੜਾ ਪੱਤਾ ਹਾਥੀ ਦੇ ਕੰਨਾਂ ਤਰ੍ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਜ਼ਿਮੀਂਦਾਰ ਹੁਣ ਜੋ ਜਿਹੜਾ ਵੀ ਬੀਜਦਾ ਨਾ, ਉਹ ਦੁਕਾਨਦਾਰ ਤੋਂ ਇਹੀ ਕਹਿੰਦਾ ਵੀ ਹਾਥੀ ਦੇ ਕੰਨਾਂ ਵਰਗੇ ਪੱਤਿਆਂ ਵਾਲੀ ਸਰੋਂ ਦੇ ਦਿਓ।
ਹਾਂਜੀ ਹਾਂਜੀ,
ਉਹ ਪੋਸਟਰ ਮਗਰ ਲੱਗਿਆ।
ਠੀਕ ਹੈ ਜੀ, ਪੋਸਟ
ਇਹ ਫੀਲਡ ਆਪਣਾ ਇਹ ਫੀਲਡ ਰਾਮੂ ਵਾਲੇ ਕੀਤਾ ਸੀ ਆਪਾਂ ਜੀ ਇਹ।
ਰਾਮੂ ਵਾਲੇ।
ਹਾਂਜੀ ਹਾਂਜੀ, ਨਿਹਾਲ ਸਿੰਘ ਵਾਲਾ, ਰਾਮੂ ਵਾਲਾ, ਭਗਤਾ ਭਾਈ ਦੇ ਕੋਲੇ ਪਿੰਡ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉੱਥੋਂ ਦਾ ਫੀਲਡ ਆ ਤੇ ਹਜੇ ਵੀ ਉਹਨਾਂ ਨੇ ਮੰਨ ਲਓ ਇੱਕ ਇੱਕ ਏਕੜ ਦੇ ਕਰੀਬ ਲਾਉਂਦੇ ਆ ਉਹ।
ਅੱਛਾ ਜੀ।
ਹਾਂਜੀ, ਤੇ ਕਈ ਕਿਸਾਨ ਕੀ ਕਰਦੇ, ਇਹਨਾਂ ਦਿਨਾਂ ਦੇ ਵਿੱਚ ਇੱਕ ਇੱਕ ਕਨਾਲ ਬੀਜ ਦਿੰਦੇ ਇਹਦੀ ਨਰੋਲ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਤਿੰਨ ਕਟਾਈਆਂ ਦੇ ਜਾਂਦੀ ਆ, ਮਲਟੀ ਕੱਟ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਗੰਦਲ ਇਹਨੇ ਐਂਡ ਤੇ ਕੱਢਣੀ ਹੈ ਜਦੋਂ ਬਿਲਕੁਲ ਸਰਮਾ ਪੱਕਣ ਲੱਗ ਪੈਂਦੀਆਂ।
ਪੱਕਣ ਲੱਗ ਪੈਂਦੀ।
ਛੋਟੀ ਜਿਹੀ ਗੰਦਲ ਕੱਢਣੀ, ਓਨਾ ਚਿਰ ਗੰਦਲ ਨਹੀਂ ਕੱਢਣੀ, ਪੱਤੇ ਹੀ ਪੱਤੇ ਹੁੰਦੇ ਆ।
ਠੀਕ ਹੈ ਜੀ।
ਇਹਦਾ ਲਗਭਗ ਫੁੱਟਾ ਡੇਢ ਦੋ ਬਾਈ ਡੇਢ ਦੋ ਚ ਫੈਲਰਨਾ ਇਹਨੇ ਬੂਟੇ ਨੇ।
ਠੀਕ ਹੈ ਜੀ।
ਤੇ ਜਿਹਨੇ ਵੀ ਇਹਨੇ ਜਵੇ ਬਰਸੀਮ ਦੇ ਵਿੱਚ ਕਿਸੇ ਨੇ ਪਾਉਣੀ ਹੋਵੇ ਜ਼ਿਮੀਂਦਾਰ ਭਰਾ ਨੇ, ਪੰਜਾਹ ਗ੍ਰਾਮ ਤੋਂ ਉੱਤੇ ਬੀਜ ਨਾ ਪਾਵੇ।
ਹਾਂਜੀ ਹਾਂਜੀ ਹਾਂਜੀ। ਪੰਜਾਹ ਗ੍ਰਾਮ ਤੋਂ ਇਹ ਜਾਣੀ ਕਿ ਬਰਸੀਮ ਤੇ ਜਵੇ ਦੇ ਵਿੱਚ ਆਪਣੇ ਬਹੁਤ।
ਹਾਂਜੀ, ਕਿਉਂਕਿ ਮਿਕਸ ਕਰਕੇ ਬਿਜਾ ਸਕਦੇ ਆਪਾਂ, ਕਿਉਂਕਿ ਪਹਿਲਾ ਲੋ ਜਿਹੜਾ ਇਹ ਬਰਸੀਮ ਦਾ ਹੀ ਆਉਣਾ ਹੁੰਦਾ ਜੀ, ਉਸ ਤੋਂ ਬਾਅਦ ਤਾਂ ਫਿਰ ਇਹ ਪੱਠਿਆਂ ਦਾ ਹੋ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਸਰ, ਇਸ ਤੋਂ ਇਲਾਵਾ ਕੋਈ ਸਰੋਂ ਦਾ ਵੀ ਵੀ ਆਪਣੇ ਕੋਲੇ ਹੈ?
ਸਰੋਂ ਦਾ ਆਪਣਾ ਪਕਾਵੀਂ ਸਰੋਂ ਆਉਂਦੀ ਛੇ ਪੱਚੀ ਦੇ ਨਾਂ ਤੇ ਜੀ।
ਸਿਰਫ ਪੱਚੀ ਦੇ ਨਾਂ ਤੇ।
ਹਾਂਜੀ ਹਾਂਜੀ,
ਕੀ ਕੇਅਰ ਕੀ ਆ ਉਹਦਾ, ਕਿਵੇਂ ਕਿਵੇਂ ਆ ਸਿਸਟਮ ਉਹਦਾ?
ਉਹ ਬਹੁਤ ਵਧੀਆ। ਜਿਵੇਂ ਆਮ ਜ਼ਿਮੀਂਦਾਰ ਭਰਾ ਕਣਕ ਦੇ ਵਿੱਚ ਓਲੀਆਂ ਲਾਉਂਦੇ ਆ, ਉਹ ਕੀ ਹੈ ਵੀ ਕਈ ਵਾਰ ਸਰਮਾ ਬੀਜ ਲੈਂਦੇ, ਉਹ ਥੱਲਿਓਂ ਬੂਟਾ ਮਾਰਨ ਲੱਗ ਪੈਂਦੀ ਆ, ਉਹ ਉੱਪਰੋਂ ਜਾ ਕੇ ਬੂਟਾ ਮਾਰਦੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕਿਸੇ ਤਰ੍ਹਾਂ ਦਾ ਉੱਪਰੋਂ ਪੂਰਾ ਬੂਟਾ ਬਣਾ ਜਾਣਾ ਵੀ ਕਣਕ ਨੂੰ ਵੀ ਨੁਕਸਾਨ ਨਾ ਹੋਵੇ ਤੇ ਝਾੜ ਵੀ ਚੰਗਾ ਨਿਕਲ ਜੇ ਤੇ ਤੇਲ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਹੈ ਜੀ।
ਠੀਕ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਮੱਕੇ ਦੇ ਬੀਜ ਵਿਖਾ ਦਿਓ।
ਮੱਕੇ ਦੇ ਵੀ।
ਆਹ ਬੱਤੀ ਜ਼ੀਰੋ ਸੱਤ ਆ ਜੀ, ਪਿਓਰ ਟਾਲ ਦੇ ਤੌਰ ਤੇ ਵਰਤਿਆ ਜਾਂਦਾ।
ਠੀਕ ਹੈ ਜੀ।
ਇਹਨੂੰ ਨਾਰਮਲ ਛੱਲੀ ਵੀ ਆਉਣੀ ਹੈ ਜੀ। ਕਈ ਜ਼ਿਮੀਂਦਾਰਾਂ ਨੇ ਤਾਂ ਇਸ ਵਾਰ ਸਾਈਲੇ ਵਾਸਤੇ ਵੀ ਇਸਤੇਮਾਲ ਕੀਤਾ ਬੈੱਡਾਂ ਤੇ, ਪਰ ਅਸੀਂ ਇਹਨੂੰ ਚਾਰੇ ਵਾਸਤੇ ਕਹਿੰਦੇ ਆ।
ਨਾਰਮਲ। ਠੀਕ ਹੈ, ਠੀਕ ਹੈ ਜੀ। ਚਾਰੇ ਵਾਸਤੇ ਇਹਨੂੰ ਨਾਰਮਲ ਸੰਲੀ ਆਉਂਦੀ ਹੈ।
ਹਾਂਜੀ ਹਾਂ, ਛੱਲੀ ਆ ਜਾਂਦੀ ਹੈ। ਇਹ ਡਬਲ ਕ੍ਰਾਸ ਮੱਕੀ ਹੈ ਜੀ ਇਹ ਵੀ, ਇਹਨੂੰ ਛੱਲੀ ਇੱਕ ਪੱਕੇਗੀ ਵੀ, ਤਿਆਰ ਵੀ ਹੋ ਜੂਗੀ ਸਾਈਲੇ ਵਾਸਤੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਬਾਕੀ ਇਹ ਜੇ ਗੱਲ ਕਰੀਏ ਟਾਲ ਟੂਲ ਤੇ ਵੇਚਣ ਵਾਸਤੇ, ਇਹਦਾ ਵਧੀਆ ਝਾੜ ਨਿਕਲਦਾ, ਵਧੀਆ ਇਹਦੇ ਵਜਨ ਨਿਕਲਦਾ।
ਹਾਂਜੀ। ਠੀਕ ਹੈ ਜੀ।
ਇੱਕ ਆਪਣੇ ਹਾਈਟ ਪਲੱਸ ਦੇ ਨਾਂ ਤੇ ਆਉਂਦੀ ਹੈ ਜੀ, ਇਹ ਛੇ ਕਿਲੋ ਕਨਾਲ ਦੀ ਪੈਂਦੀ ਹੈ।
ਹਾਂਜੀ।
ਇਹ
ਠੀਕ ਹੈ ਜੀ।
ਇਹ ਵੀ ਬਹੁਤ ਵਧੀਆ, ਇਹ ਚਾਰ ਕਿਲੋ ਕਨਾਲ ਦੀ ਪੈਂਦੀ ਹੈ।
ਠੀਕ ਹੈ ਜੀ।
ਹਾਂਜੀ, ਘਾਹ
ਠੀਕ ਹੈ ਜੀ।
ਇਹ ਅੱਧਾ ਕਿਲੋ ਦੀ ਪੈਕਿੰਗ ਆਉਂਦੀ ਹੈ, ਇਹ ਵੀ ਬਹੁਤ ਵਧੀਆ।
ਹਾਂਜੀ।
ਕਈ ਜ਼ਿਮੀਂਦਾਰ ਮੁਰਕ ਘਾਹ ਕਹਿ ਦਿੰਦੇ ਆ।
ਠੀਕ ਹੈ ਜੀ।
ਇੱਕ ਆਪਣਾ ਲੂਸਨ ਆਉਂਦਾ ਘੋੜਿਆਂ ਵਾਸਤੇ, ਬੱਕਰੀਆਂ ਵਾਸਤੇ।
ਬੱਕਰੀਆਂ ਵਾਸਤੇ, ਘੋੜਿਆਂ ਵਾਸਤੇ।
ਹਾਂਜੀ, ਇਹਦੀ ਆਪਣੀ ਫੁੱਲ ਗਰੰਟੀ ਆ, ਅਮਰਵੇਲ ਨਹੀਂ ਆਉਂਦੀ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਆਮ ਕਰਕੇ ਕੀ ਆ ਵੀ ਅਮਰਵੇਲ ਆ ਜਾਂਦੀ ਐਂਡ ਤੇ ਆ ਕੇ, ਇਹਦੇ ਚ ਅਮਰਵੇਲ ਬਿਲਕੁਲ ਨਹੀਂ ਆਉਂਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਪਿੰਡ ਭਲਾਈਆਂ ਨੇ ਅਸੀਂ ਅੱਠਵੇਂ ਮਹੀਨੇ 'ਚ ਫੀਲਡ ਕਰਕੇ ਆਏ ਆ।
ਠੀਕ ਹੈ ਜੀ।
ਪਿਛਲੀ ਵਾਰ ਦਾ ਬੀਜਿਆ, ਅੱਠਵੇਂ ਮਹੀਨੇ 'ਚ ਫੀਲਡ ਕੀਤਾ, ਬਿਲਕੁਲ ਵਧੀਆ ਤੇ ਗ੍ਰੀਨ ਖੜਾ ਸੀਗਾ।
ਠੀਕ ਹੈ ਜੀ।
ਇਹ ਇੰਨਾ ਹੁੰਦਾ ਵੀ ਜਦੋਂ ਗਰਮੀ ਸ਼ੁਰੂ ਹੋ ਜਾਂਦੀ ਉਦੋਂ ਪਾਣੀ ਦੀ ਥੋੜੀ ਜੀ ਦਿੱਕਤ ਆਉਂਦੀ, ਪਾਣੀ ਇਹ ਭਾਲਦਾ।
ਪਾਣੀ ਭਾਲਦਾ ਹੈ।
ਜ਼ਿਮੀਂਦਾਰ ਭਰਾ ਪਾਣੀ ਲਾਈ ਜਾਣ ਇਹਨੂੰ ਤੇ ਵੱਢੀ ਜਾਣ, ਫੁੱਲ ਕਟਾਈਆਂ ਦਿੰਦਾ ਜੀ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਹੁਤ ਧੰਨਵਾਦ ਬਾਈ। ਤੇ ਇੱਕ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ। ਵੀ ਸਕਰੀਨ ਦੇ ਉੱਪਰ ਨੰਬਰ ਚੱਲੂਗਾ ਤੇ ਉਹ ਤੇ ਕੰਟੈਕਟ ਕਰਕੇ ਤੁਸੀਂ ਇਹ ਬੀਆਂ ਦਾ ਫਾਇਦਾ ਉਠਾ ਸਕਦੇ ਹੋ। ਤੇ ਬਾਕੀ ਬਾਈ ਨੇ ਬਹੁਤ ਹੀ ਡੀਪ ਚ ਜਾਣਕਾਰੀ ਦੇਤੀ ਤੁਹਾਨੂੰ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਬਾਈ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।